ਇਹੋ ਜਿਹੇ ਮੌਕੇ ਕੋਈ ਸ਼ਬਦ ਨਹੀਂ ਹੁੰਦੇ, ਬਲਕਿ ਇੱਕ ਵਾਰੀ ਮੈਂ ਘਰ ਜਾਏ।
ਜੋਬਨ ਉੱਤੇ ਸਾਡਾ ਭਰਾ ਚਲਾ ਗਿਆ, ਤੁਹਾਡਾ ਛੋਟਾ ਭਰਾ ਚਲਾ ਗਿਆ, ਕੀ ਕਹਿਣਾ ਚਾਹੋਗੇ?
ਸ਼ਬਦ ਹੈ ਨਹੀਂ ਭਾਜੀ, ਮਨ ਕੁਛ ਲਫ਼ਜ਼ ਹੈ ਨਹੀਂ, ਸਪੀਚਲੈਸ, ਸਪੀਚਲੈਸ।
ਬਸ ਇਹੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜੀ, ਕਹਿਰ ਦਾ ਦਿਨ ਆ ਅੱਜ, ਕੁਛ ਬੋਲਣ ਨੂੰ ਹੈ ਨਹੀਂ। ਔਰ ਪੰਜਾਬ ਦਾ ਪੁੱਤ, ਹੀਰਿਆਂ ਵਰਗਾ ਮੁੰਡਾ ਸਾਡਾ, ਜਿਹੜਾ ਇੱਕ ਅਵਾਰਾ ਪਸ਼ੂਆਂ ਦੇ ਕਰਕੇ ਅੱਜ ਸਾਡੇ ਵਿੱਚ ਨਹੀਂ ਆ। ਔਰ ਕਿੰਨੇ ਦਿਨਾਂ ਤੋਂ ਉਮੀਦਾਂ ਦੇ ਸਹਾਰੇ ਜਿਉਂ ਰਹੇ ਸੀ ਕਿ ਇਹ ਖਬਰ ਨਾ ਸੁਣਨੀ ਪਵੇ, ਕਿਉਂਕਿ ਹਰ ਦਿਲ ਜਿੱਥੇ ਵੀ ਰਾਜਵੀਰ ਨੂੰ ਚਾਹੁਣ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਜਿੱਥੇ ਵੀ ਵੱਸਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਉਮੀਦ ਸੀ ਕਿ ਕਿਤੇ ਨਾ ਕਿਤੇ ਵਾਹਿਗੁਰੂ ਅਰਦਾਸਾਂ ਲੋਕਾਂ ਦੀਆਂ ਸੁਣੂਗਾ। ਔਰ ਕੋਈ ਵੀ ਇਹ ਖਬਰ ਸੁਣਨ ਨੂੰ ਸਾਡਾ ਵੀ ਹਮੇਸ਼ਾ ਫੋਨ ਖੋਲ੍ਹਦੇ ਸੀ ਜਦੋਂ ਵੀ, ਉਦੋਂ ਡਰ ਲੱਗਦਾ ਸੀ ਕਿ ਕਿਤੇ ਕੋਈ ਅਣਹੋਣੀ ਖਬਰ ਇਹੋ ਜਿਹੀ ਸੁਣ ਨਾ ਜਾਵੇ ਜਾਂ ਸਾਹਮਣੇ ਕੋਈ ਨਿਊਜ਼ ਇਹੋ ਜਿਹੀ ਦਿਖ ਨਾ ਜਾਵੇ। ਤੋਂ ਕੱਲ੍ਹ ਉਹ ਕੁਲੈਹਣਾ ਦਿਨ ਆ ਗਿਆ ਔਰ ਮੌਤ ਜਿੱਤ ਗਈ, ਲੋਕਾਂ ਦੀਆਂ ਅਰਦਾਸਾਂ ਹਾਰ ਗਈਆਂ। ਪਰ ਬਹੁਤ ਹੀ ਮੰਦਭਾਗਾ, ਮੈਂ ਤਾਂ ਹੁਣ ਇਹੀ ਕਹੂੰਗਾ ਕਿ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇੱਕ ਕੁਐਸਚਨ ਬਹੁਤ ਵੱਡਾ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਆ, ਇਹਦੇ ਤੇ ਜ਼ਰੂਰ ਸਾਨੂੰ ਗੱਲ ਕਰਨੀ ਪਊਗੀ। ਔਰ ਹਜ਼ਾਰਾਂ ਪਰਿਵਾਰਾਂ ਦਾ ਨੁਕਸਾਨ ਇੱਦਾਂ ਹੋਇਆ ਜਿਹੜਾ ਅਵਾਰਾ ਪਸ਼ੂਆਂ ਦੇ ਕਰਕੇ, ਮਤਲਬ ਨਹੀਂ ਤਾਂ ਕਈ ਵਾਰੀ ਬੰਦਾ ਕਹਿ ਦਿੰਦਾ ਜੀ ਉਹਨੇ ਸੇਫਟੀ ਨਹੀਂ ਸੀ ਪਾਈ, ਕਿਸੇ ਦੇ ਹੈਲਮਟ ਲਈ ਸਰਕਾਰ ਰੋਕਦੀ ਆ, ਹਨਾ, ਵੀ ਤੁਸੀਂ ਪਾ ਕੇ ਰੱਖੋ, ਸਪੀਡ ਘੱਟ ਚਲਾਓ, ਚਲੋ ਉਹ ਚੰਗੀ ਗੱਲ ਆ। ਬਟ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ ਕਿ ਇੱਕ ਵਧੀਆ ਜਿਹੜਾ ਬਾਈਕਰ ਹੈਗਾ, ਉਹ ਆਪਣੇ ਉਹਨੂੰ ਸ਼ੌਕ ਸੀਗਾ ਜਾਣ ਦਾ ਔਰ ਪੂਰੀ ਸੇਫਟੀ ਦੇ ਨਾਲ, ਪੂਰੀ ਸਹੀ ਸਪੀਡ ਤੇ, ਕੋਈ ਓਵਰ ਸਪੀਡ ਨਹੀਂ ਸੀ, ਉਹ ਆਰਾਮ ਨਾਲ ਜਾ ਰਿਹਾ ਤੇ ਉਹਨੂੰ ਸਾਈਡ ਤੋਂ ਉਹ ਦੋ ਅਵਾਰਾ ਪਸ਼ੂ ਆ ਕੇ ਟੱਕਰ ਮਾਰਦੇ ਆ ਤੇ ਉਹਦੀ ਜਾਨ ਲੈ ਲੈਂਦੇ ਆ। ਮੈਨੂੰ ਲੱਗਦਾ ਇਹਦੇ ਲਈ ਫਿਰ ਸਾਨੂੰ ਇੱਕ ਕੁਐਸਚਨ ਜ਼ਰੂਰ ਬਣਦਾ ਕਿ ਇਹਦੇ ਲਈ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ। ਜਿਹੋ ਜਿਹਾ ਸਾਡਾ ਛੋਟਾ ਭਰਾ ਜਿਵੇਂ ਇੱਕ ਅਣਹੋਣੀ ਦੇ ਨਾਲ ਉਹਦੇ ਨਾਲ ਵਾਪਰ ਗਈ ਕਿ ਹੋਰ ਘਰਾਂ ਦੇ ਦੀਵੇ ਇੱਦਾਂ ਨਾ ਬੁਝਣ।
ਕਦੇ ਨਾ ਪੂਰਾ ਹੋਣ ਵਾਲਾ ਘਾਟਾ ਗਰੇਵਾਲ ਸਾਹਿਬ, ਲੱਗਦਾ ਕਿ ਪੰਜਾਬ ਨੂੰ, ਉਹ ਪੂਰੀ ਇੰਡਸਟਰੀ ਨੂੰ, ਪੂਰੇ
ਦੇਖੋ, ਇਹੋ ਜਿਹੇ ਆਰਟਿਸਟ ਰੋਜ਼-ਰੋਜ਼ ਪੈਦਾ ਨਹੀਂ ਹੁੰਦੇ। ਮੈਂ ਅਕਸਰ ਹੀ ਇਹ ਗੱਲ ਕਰਦੇ ਹਾਂ ਕਿ ਬਹੁਤ ਥੋੜ੍ਹੇ ਅੱਜ ਦੀ ਡੇਟ 'ਚ ਇਹੋ ਜਿਹੇ ਮੁੰਡੇ ਆ ਜਿਹੜੇ ਆਪਣੇ ਕਲਚਰ ਨੂੰ ਲੈ ਕੇ ਉਹਦੀ ਕਲਚਰ ਦੀ ਗੱਲ ਕਰਦੇ ਆ, ਕਲਚਰਲ ਗਾਣੇ ਜਿਹੜੇ ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਉਂਦੇ ਆ। ਹਰ ਟਾਈਪ ਦਾ ਗਾਣਾ ਰਾਜਵੀਰ ਦਾ ਸੀ। ਅੱਜ ਤਾਂ ਮੈਂ ਕਈ ਸੁਣ ਰਿਹਾ ਸੀ ਜਿਹੜੇ ਗਾਣੇ ਅੱਜ ਉਹਦੇ ਤੇ ਹੀ ਢੁੱਕ ਰਹੇ ਆ, ਨਾ ਨਾ ਨਹੀਂ ਨਹੀਂ ਲੱਭਣੇ ਗੁਆਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ। ਸੋ ਔਰ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਹਨਾ। ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ, ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ। ਸੋ ਬਹੁਤ ਦੁਖਦਾਈ ਹੈ।
ਇਹੋ ਜਿਹਾ ਕਲਾਕਾਰ ਬਾਜੀ ਕਦੇ ਕਦੇ ਜਨਮ ਲੈਂਦਾ ਬਾਜੀ। ਬਹੁਤ ਵੱਡੀ ਸ਼ਖਸੀਅਤ ਸੀ ਸਾਡੇ ਕਲਾਕਾਰਾਂ ਵਿੱਚ, ਬਹੁਤ ਵੱਡਾ ਨਾਂ ਸੀ ਇਸ ਬੰਦੇ ਦਾ, ਰਾਜਵੀਰ ਦਾ। ਤੇ ਬਾਕੀ ਹੁਣ ਤੁਸੀਂ ਸਾਰੇ ਅਰਦਾਸ ਕਰੋ ਬਾਜੀ, ਚੈਨਲਾਂ ਵਾਲੇ ਵੀ, ਅਸੀਂ ਲੋਕ ਵੀ, ਸਾਰੇ ਆਮ ਸਿਵ ਲੋਕ ਵੀ ਨੇ ਜਿਹੜੇ ਸਾਰੇ, ਆਪਾਂ ਸਾਰੇ ਅਰਦਾਸ ਕਰੀਏ ਵੀ rajvir jawanda ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਵਿੱਚ ਰੱਖੇ ਬਾਜੀ, ਪਿੱਛੇ ਪਰਿਵਾਰ ਨੂੰ ਸੁੱਖ ਸਾਂਦ ਰੱਖੇ ਹਮੇਸ਼ਾ ਬਾਜੀ, ਉਹਨਾਂ ਦੇ ਬੱਚੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਹੈ। ਬਾਕੀ ਸੰਧੀਲਾ ਸਾਹਿਬ ਨਾਲ ਖੜੇ ਆ।
ਇਹ ਵੈਸੇ ਆਪਾਂ ਜਿਵੇਂ ਕਹਿੰਦੇ ਨੇ ਅਸਹਿ ਤੇ ਅਕਹਿ ਦੁੱਖ ਨਾ, ਉਹ ਸੰਗੀਤ ਇੰਡਸਟਰੀ ਸਾਰੀ ਪੰਜਾਬੀ, ਸਾਰੇ ਪੰਜਾਬੀ ਸੰਗੀਤ ਜਗਤ ਵਿੱਚ ਫੈਲਿਆ, ਕਿਉਂਕਿ ਇਸ ਤੋਂ ਵੱਡਾ ਦੁੱਖ ਨਹੀਂ ਵਾਪਰ ਸਕਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕੋਈ ਬੰਦਾ ਬੁਲੰਦੀ ਤੇ ਹੁੰਦਾ, ਉਹਦੀ ਕੰਟਰੋਵਰਸੀ ਬਹੁਤ ਹੁੰਦੀ ਆ। ਕੋਈ ਉਹਨੂੰ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ। ਇੱਕ ਵਾਹਿਦ ਤੇ ਐਸਾ ਕਲਾਕਾਰ ਆ ਜਿਹਦੇ ਵਾਸਤੇ ਹਰ ਇੱਕ ਇਨਸਾਨ ਨੇ ਦੁਆ ਕੀਤੀ, ਹਰ ਇੱਕ ਇਨਸਾਨ ਨੇ ਉਹਨੂੰ ਚੰਗਾ ਕੀਤਾ। ਕਦੀ ਵੀ ਉਹਦੀ ਕਦੀ ਕਿਸੇ ਦੀ ਮਾੜੀ ਜਾਂ ਕਿਤੇ ਪ੍ਰੋਗਰਾਮ ਤੇ ਜਾਂ ਕਿਸੇ ਕੰਪਨੀ ਨਾਲ ਜਾਂ ਕਿਸੇ ਸਰੋਤੇ ਨਾਲ ਕਦੀ ਵੀ ਸੁਣੀ ਨਹੀਂ ਸੀ। ਵੈਸੇ ਇੰਨੇ ਵੀ ਨਿਮਰਤਾ ਵਾਲਾ ਇੰਨਾ ਵੱਡਾ ਕਲਾਕਾਰ ਜਾਣਾ, ਇਹ ਤੋਂ ਵੱਡਾ ਦੁੱਖ ਹੋ ਨਹੀਂ ਸਕਦਾ। ਤੇ ਅਸੀਂ ਤਾਂ ਅਰਦਾਸ ਕਰਦੇ, ਤੁਸੀਂ ਵੀ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਬਲ ਬਖਸ਼ੇ ਤੇ ਆਤਮਾ ਨੂੰ ਸ਼ਾਂਤੀ ਬਖਸ਼ੇ। ਬਹੁਤ ਵੱਡਾ ਦੁੱਖ ਹੈ ਜੀ, ਯਾਨੀ ਇਸ ਤੋਂ ਵੱਡਾ ਦੁੱਖ ਜਦੋਂ ਕਹਿੰਦੇ ਵੀ ਇੱਕ ਮਾਪਿਆਂ ਤੇ ਪੁੱਤ ਦੀ ਅਰਥੀ ਦਾ ਭਾਰ, ਇਹ ਤੋਂ ਵੱਡਾ ਦੁਨੀਆ 'ਚ ਭਾਰ ਨਹੀਂਗਾ।
ਤੇ ਬੱਚੇ ਵੀ ਛੋਟੇ ਸੀ ਉਹਦੇ ਤੇ, ਕਿੰਨਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜੋ ਕਿ ਪੰਜਾਬ ਨੂੰ ਹੋਇਆ।
ਇਹ ਤਾਂ ਬਹੁਤ ਜ਼ਿਆਦਾ ਹੋਇਆ ਜੀ, ਕਿਉਂਕਿ ਮਤਲਬ ਇਹ ਤਾਂ ਘੱਟ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਘੱਟ ਹੀ ਦੱਸ ਰਿਹਾ, ਮਤਲਬ ਬਾਈ ਇੰਨੀ ਕਮਾਈ ਕਰਕੇ ਗਿਆ ਹੈ ਨਾ, ਸੋ ਬਹੁਤ ਜ਼ਿਆਦਾ ਵੱਡਾ ਘਾਟਾ, ਕਿਉਂਕਿ ਬਾਈ ਦੀ ਏਜ ਕੁਛ ਨਹੀਂ ਸੀ, ਬੱਚੇ ਹਜੇ ਬਹੁਤ ਛੋਟੇ ਨੇ, ਉਹ ਦੇਖ ਕੇ ਮਨ ਹੋਰ ਭਰਦਾ ਆ।
ਹਾਂਜੀ ਸਰ। ਇੱਕ ਜਿਹੜਾ ਐਕਸੀਡੈਂਟ ਦਾ ਜਿਹੜਾ ਮੇਜਰ ਕਾਰਨ ਸੀ ਕਿ ਜੋ ਪਸ਼ੂ ਅਵਾਰਾ ਜੋ ਉੱਥੇ ਲੜ ਰਹੇ ਸੀ, ਉਸੇ ਕਾਰਨ ਜੋ ਐਕਸੀਡੈਂਟ ਵਾਪਰਿਆ। ਤੇ ਇੱਕ ਵੀ ਵੱਡਾ ਸਵਾਲ ਪੈਦਾ ਉੱਠਦਾ ਹੈ ਕਿ ਮਤਲਬ ਇਹਦੇ ਤੇ ਕਿਹਨੂੰ ਆਪਾਂ ਦੋਸ਼ੀ ਠਹਿਰਾਈਏ ਇਹਨਾਂ ਦੀ?
ਦੇਖੋ, ਇਹ ਸਾਰੀਆਂ ਚੀਜ਼ਾਂ ਤਾਂ ਮਤਲਬ ਓਬਵੀਅਸਲੀ ਜੀ ਗਵਰਨਮੈਂਟ ਨੂੰ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਸਾਡੀਆਂ ਸੜਕਾਂ ਤੋਂ ਲੈ ਕੇ, ਡੰਗਰਾਂ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜੀ। ਬਾਕੀ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ ਗਵਰਨਮੈਂਟ ਨੂੰ ਜੀ।
ਸਰ, ਤੇ ਬਹੁਤ ਛੋਟੇ ਬੱਚੇ ਨੇ ਤੇ ਜੋ ਹੈ ਲਗਾਤਾਰ ਜੋ ਇਹ ਟਰੀਟਮੈਂਟ ਚੱਲ ਰਿਹਾ ਸੀਗਾ, 11 ਦਿਨ ਦੀ ਜੋ ਹੈ ਉਹਨਾਂ ਨੇ ਜੰਗ ਲੜੀ ਤੇ ਜੋ 12ਵੇਂ ਦੇ ਦਾ ਹੋਣਾ ਵਾਪਰਿਆ। 3 ਦਿਨਾਂ ਤੋਂ ਜੋ ਹੈ ਬੁਲੇਟਿਨ ਵੀ ਜੋ ਹੈ ਜਾਰੀ ਨਹੀਂ ਕੀਤਾ ਜਾ ਰਿਹਾ ਸੀ। ਕਿਤੇ ਪਹਿਲੇ ਹੀ ਡਾਕਟਰਾਂ ਨੂੰ ਇਸ ਦਾ ਆਭਾਸ ਹੋ ਗਿਆ ਸੀ?
ਦੇਖੋ, ਕ੍ਰਿਟੀਕਲ ਤਾਂ ਡਾਕਟਰਸ ਡੇ 1 ਤੋਂ ਕਹਿ ਰਹੇ ਸੀਗੇ ਜੀ, ਹਨਾ। ਸੋ ਕਿਤੇ ਨਾ ਕਿਤੇ ਜਦੋਂ ਬ੍ਰੇਨ ਦੀ ਕੋਈ ਐਸੀ ਗੁੱਝੀ ਸੱਟ ਹੁੰਦੀ ਆ, ਉਦੋਂ ਇਵਨ ਮੈਂ ਬਹੁਤ ਡਾਕਟਰਸ ਨਾਲ ਆਪ ਗੱਲ ਕੀਤੀ ਆ, ਮਤਲਬ ਉਹ ਸਾਰਿਆਂ ਦਾ ਇਹੀ ਸੀਗਾ ਵੀ ਉਹ ਬਾਈ ਦੇ ਉੱਤੇ ਆ, ਜੇ ਬਾਈ ਆਪ ਉੱਠੂਗਾ। ਸੋ
ਭੱਲਾ ਸਾਹਿਬ, तीन क्षति हुई है, ਸਚਿਨ
ਇੰਡਸਟਰੀ ਨੂੰ
ਜੀ ਜੀ
ਅਹੂਜਾ ਜੀ, ਜਸਵਿੰਦਰ ਭੱਲਾ ਜੀ, rajvir jawanda ਜੀ, ਕੀ ਕਹਿਣਾ ਚਾਹੋ ਤੁਸੀਂ?
ਬਸ ਇਹ ਤਾਂ ਜੀ ਪਤਾ ਨਹੀਂ, I don't know, ਸਾਲ ਇਹੋ ਜਿਹਾ ਚੜ੍ਹਿਆ, ਪਤਾ ਨਹੀਂ ਇੱਕ ਤੋਂ ਬਾਅਦ ਇੱਕ। ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ ਜੀ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਆਬਾਦ ਰੱਖਣ ਪੰਜਾਬ ਨੂੰ।